ਮੇਰਾ ਰਿਸ਼ਤਾ ਕਾਹਲੀ ਨਾਲ ਤੈਅ ਹੋਇਆ ਸੀ। ਵਿਆਹ ਦੀ ਤਰੀਕ ਵੀ ਦੋ ਮਹੀਨੇ ਵਿੱਚ ਹੀ ਤੈਅ ਹੋ ਗਈ ਸੀ। ਮੇਰੇ ਪਿਤਾ ਜੀ ਬਹੁਤ ਪੁਰਾਣੇ ਜ਼ਮਾਨੇ ਦੇ ਆਦਮੀ ਸਨ, ਇਸ ਲਈ ਕਿਸੇ ਨੇ ਮੈਨੂੰ ਮੁੰਡੇ ਨਾਲ ਜਾਣ ਪਹਿਚਾਣ ਕਰਵਾਉਣ ਦੀ ਗੱਲ ਨਹੀਂ ਕਰੀ। ਮੈਂ ਆਪਣੀਆਂ ਭਾਬੀਆਂ ਦੇ ਮੂੰਹੋਂ ਮੁੰਡੇ ਦੀ ਬਹੁਤ ਤਾਰੀਫ਼ ਸੁਣੀ ਸੀ। ਦੇਖਣ ਵਿੱਚ ਮੁੰਡਾ ਸੁੰਦਰ ਨੌਜਵਾਨ ਹੈ, ਪਰ ਮੇਰਾ ਦਿਲ ਵੀ ਆਪਣੇ ਹੋਣ ਵਾਲੇ ਜੀਵਨ ਸਾਥੀ ਨੂੰ ਦੇਖਣ ਲਈ ਤਰਸ ਰਿਹਾ ਸੀ। ਮੈਂ ਆਪਣੀ ਭਾਬੀ ਨੂੰ ਕਿਹਾ ਕਿ ਮੈਂ ਮੁੰਡੇ ਨੂੰ ਦੇਖਣਾ ਚਾਹੁੰਦੀ ਹਾਂ, ਤਾਂ ਭਾਬੀ ਕੰਨਾਂ ਤੇ ਹੱਥ ਰੱਖ ਕੇ ਕਹਿਣ ਲੱਗੀ, ਤੁਹਾਡੇ ਪਿਤਾ ਜੀ ਬਿਲਕੁਲ ਨਹੀਂ ਮੰਨਣਗੇ। ਹਾਂ, ਜੇ ਤੁਸੀਂ ਚਾਹੋ ਤਾਂ ਤੁਸੀਂ ਉਸ ਦੀ ਤਸਵੀਰ ਦੇਖ ਸਕਦੇ ਹੋ। ਮੈਂ ਤਸਵੀਰ ਤੇ ਹੀ ਰਾਜ਼ੀ ਹੋ ਗਈ ਕਿ ਮੈਂ ਘੱਟੋ ਘੱਟ ਮੁੰਡੇ ਦੀ ਇੱਕ ਝਲਕ ਤਾਂ ਦੇਖ ਲਵਾਂਗੀ, ਜਿਸ ਦੇ ਨਾਲ ਮੈਂ ਆਪਣੀ ਸਾਰੀ ਜ਼ਿੰਦਗੀ ਗੁਜ਼ਾਰਨੀ ਹੈ। ਉਸ ਨੂੰ ਮੈਂ ਬਿਨਾਂ ਦੇਖੇ ਆਪਣੇ ਪਤੀ ਦੇ ਰੂਪ ਵਿੱਚ ਕਿਵੇਂ ਸਵੀਕਾਰ ਕਰ ਸਕਦੀ ਸੀ? ਜਦੋਂ ਭਾਬੀ ਨੇ ਮੈਨੂੰ ਰਾਜ ਦੀ ਤਸਵੀਰ ਦਿਖਾਈ ਤਾਂ ਮੇਰਾ ਦਿਲ ਧੜਕਣ ਛੱਡ ਗਿਆ। ਮੈਂ ਆਪਣੀ ਜ਼ਿੰਦਗੀ ਵਿੱਚ ਇੰਨਾ ਸੋਹਣਾ ਨੌਜਵਾਨ ਕਦੇ ਨਹੀਂ ਦੇਖਿਆ ਸੀ। ਮੇਰੀ ਕਿਸਮਤ ਤੇ ਮੇਰਾ ਦਿਲ ਵੀ ਖੁਸ਼ ਹੋ ਗਿਆ ਕਿ ਰੱਬ ਨੇ ਮੈਨੂੰ ਕਿੰਨਾ ਸੋਹਣਾ ਪਤੀ ਦਿੱਤਾ ਹੈ। ਦਿਲ ਨੇ ਰੱਬ ਅੱਗੇ ਅਰਦਾਸ ਕੀਤੀ ਕਿ ਜਿੰਨਾ ਸੋਹਣਾ ਦਿਸਦਾ ਹੈ, ਕਾਸ਼ ਉਸ ਦਾ ਦਿਲ ਵੀ ਓਨਾ ਸੋਹਣਾ ਹੀ ਹੋਵੇ। ਮੈਂ ਵੀ ਸੁੰਦਰਤਾ ਵਿੱਚ ਕਿਸੇ ਤੋਂ ਘੱਟ ਨਹੀਂ ਸੀ ਅਤੇ ਵਿਆਹ ਲਈ ਬਹੁਤ ਘੱਟ ਸਮਾਂ ਸੀ। ਇਹ ਦੋ ਮਹੀਨੇ ਛੇਤੀ ਲੰਘ ਗਏ ਸਨ। ਵਿਆਹ ਦਾ ਦਿਨ ਵੀ ਆ ਗਿਆ ਅਤੇ ਮੇਰਾ ਵਿਆਹ ਬਹੁਤ ਹੀ ਸੁਖਾਵਾਂ ਢੰਗ ਨਾਲ ਤੈਅ ਹੋ ਗਿਆ। ਵਿਆਹ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਸੀ। ਜਦੋਂ ਮੈਨੂੰ ਫੇਰਿਆਂ ਲਈ ਮੰਡਪ ਦੇ ਵਿੱਚ ਲਿਆਂਦਾ ਗਿਆ ਤਾਂ ਮੇਰੀਆਂ ਅੱਖਾਂ ਰਾਜ ਦੀਆਂ ਅੱਖਾਂ ਨਾਲ ਮਿਲ ਗਈਆਂ। ਉਸ ਦੀਆਂ ਅੱਖਾਂ ਵਿੱਚ ਚਮਕ ਅਤੇ ਖੁਸ਼ੀ ਦੇਖ ਕੇ ਸਾਫ਼ ਪਤਾ ਲੱਗਦਾ ਸੀ ਕਿ ਰਾਜ ਇਸ ਰਿਸ਼ਤੇ ਤੋਂ ਬਹੁਤ ਖੁਸ਼ ਹੈ। ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ। ਮੇਰੀ ਸੱਸ ਮੈਨੂੰ ਕਮਰੇ ਵਿੱਚ ਲੈ ਗਈ, ਪਰ ਮੇਰੀ ਸੱਸ ਦੇ ਚਿਹਰੇ ਤੇ ਅਜੀਬ ਜਿਹੀ ਚਿੰਤਾ ਸੀ। ਇੰਜ ਲੱਗਦਾ ਸੀ ਜਿਵੇਂ ਉਹ ਬਹੁਤ ਦਰਦ ਵਿੱਚ ਹੋਵੇ। ਇਸ ਸਰਦੀ ਦੇ ਮੌਸਮ ਵਿੱਚ ਵੀ ਉਸ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਚਮਕ ਰਹੀਆਂ ਸਨ। ਮੈਂ ਸੋਚਿਆ ਸ਼ਾਇਦ ਉਹ ਥੱਕ ਗਈ ਹੋਵੇਗੀ। ਜਿਵੇਂ ਹੀ ਉਹ ਕਮਰੇ ਤੋਂ ਬਾਹਰ ਗਈ, ਮੈਂ ਆਪਣੇ ਕਮਰੇ ਦਾ ਜਾਇਜ਼ਾ ਲਿਆ। ਮੇਰਾ ਕਮਰਾ ਕਾਫੀ ਵੱਡਾ ਸੀ ਅਤੇ ਮੇਰੇ ਵੱਲੋਂ ਲਿਆਂਦੇ ਹੋਏ ਦਾਜ ਨਾਲ ਸਜਾਇਆ ਗਿਆ ਸੀ। ਇਸ ਤੇ ਫੁੱਲਾਂ ਦੀ ਸਜਾਵਟ ਨੇ ਕਮਰੇ ਨੂੰ ਹੋਰ ਵੀ ਸੁੰਦਰ ਬਣਾ ਦਿੱਤਾ ਸੀ। ਕਮਰੇ ਦਾ ਮਾਹੌਲ ਬਹੁਤ ਰੋਮਾਂਟਿਕ ਸੀ। ਯਕੀਨਨ ਕਮਰੇ ਦੀ ਇਹ ਸਜਾਵਟ ਰਾਜ ਨੇ ਕੀਤੀ ਹੋਵੇਗੀ। ਇਹ ਸਜਾਵਟ ਮੇਰੇ ਲਈ ਉਸ ਦੇ ਪਿਆਰ ਦਾ ਸਬੂਤ ਸੀ ਅਤੇ ਮੈਂ ਇਹ ਸੋਚ ਕੇ ਸ਼ਰਮ ਨਾਲ ਲਾਲ ਹੋ ਰਹੀ ਸੀ ਕਿ ਉਸ ਨੇ ਆਪਣੀ ਰਾਤ ਨੂੰ ਮੇਰੇ ਲਈ ਕਿੰਨਾ ਯਾਦਗਾਰ ਬਣਾਇਆ ਸੀ। ਰਾਜ ਬਾਰੇ ਸੋਚ ਕੇ ਮੇਰਾ ਦਿਲ ਤੇਜ਼ ਧੜਕ ਰਿਹਾ ਸੀ, ਪਰ ਅਚਾਨਕ ਕਮਰੇ ਦੀਆਂ ਲਾਈਟਾਂ ਬੰਦ ਹੋ ਗਈਆਂ। ਅਚਾਨਕ ਸਾਰੇ ਕਮਰੇ ਵਿੱਚ ਹਨੇਰਾ ਹੋ ਗਿਆ। ਦਸੰਬਰ ਦਾ ਮਹੀਨਾ ਸੀ, ਇਸ ਲਈ ਗਰਮੀ ਦਾ ਸਵਾਲ ਹੀ ਨਹੀਂ ਸੀ। ਸਰਦੀ ਪੂਰੇ ਜ਼ੋਰਾਂ ਤੇ ਸੀ, ਪਰ ਮੈਨੂੰ ਇਸ ਹਨੇਰੇ ਵਿੱਚ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਲਾਈਟ ਅਚਾਨਕ ਬੰਦ ਕਿਉਂ ਹੋ ਗਈ। ਦਰਵਾਜ਼ਾ ਖੋਲ੍ਹਣ ਦੀ ਆਵਾਜ਼ ਸੁਣੀ ਅਤੇ ਖੋਲ੍ਹਣ ਤੋਂ ਬਾਅਦ ਮੈਨੂੰ ਦਰਵਾਜ਼ਾ ਬੰਦ ਹੋਣ ਦੀ ਆਵਾਜ਼ ਵੀ ਸੁਣਾਈ ਦਿੱਤੀ। ਮੈਂ ਹਨੇਰੇ ਵਿੱਚ ਕੁਝ ਵੀ ਨਹੀਂ ਦੇਖ ਸਕਦੀ ਸੀ, ਸਿਰਫ ਇੱਕ ਪਰਛਾਵਾਂ ਦਿਖਾਈ ਦੇ ਰਿਹਾ ਸੀ। ਮੈਂ ਹੌਲੀ ਜਿਹੀ ਕਿਹਾ, ਕੌਣ ਹੈ? ਫਿਰ ਆਵਾਜ਼ ਆਈ, ਮੈਂ ਰਾਜ ਹਾਂ, ਤੇਰਾ ਪਤੀ ਹਾਂ। ਇਹ ਸੁਣ ਕੇ ਮੈਂ ਸ਼ਰਮ ਨਾਲ ਲਾਲ ਹੋ ਗਈ, ਹੋਰ ਕੁਝ ਨਾ ਕਹਿ ਸਕੀ। ਰਾਜ ਨੇ ਮੇਰੇ ਕੋਲ ਆ ਕੇ ਕਿਹਾ ਕਿ ਸਾਡੇ ਇਲਾਕੇ ਦੀ ਬਿਜਲੀ ਦਾ ਟਰਾਂਸਫਾਰਮ ਸੜ ਗਿਆ ਹੈ, ਜਿਸ ਕਾਰਨ ਅਸੀਂ ਰਾਤ ਭਰ ਸੌ ਨਹੀਂ ਸਕਾਂਗੇ। ਇਹ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋਈ, ਕਿਉਂਕਿ ਮੈਂ ਰਾਜ ਦਾ ਚਿਹਰਾ ਵੀ ਠੀਕ ਤਰ੍ਹਾਂ ਨਹੀਂ ਦੇਖ ਸਕਦੀ ਸੀ। ਮੇਰਾ ਮੋਬਾਈਲ ਮੇਰੇ ਪਰਸ ਵਿੱਚ ਸੀ ਅਤੇ ਮੈਨੂੰ ਨਹੀਂ ਪਤਾ ਕਿ ਮੇਰਾ ਪਰਸ ਹਨੇਰੇ ਵਿੱਚ ਕਿੱਥੇ ਰੱਖਿਆ ਹੋਇਆ ਸੀ, ਨਹੀਂ ਤਾਂ ਮੈਂ ਆਪਣੇ ਮੋਬਾਈਲ ਦੀ ਟਾਰਚ ਦੀ ਵਰਤੋਂ ਕਰ ਲੈਂਦੀ। ਰਾਜ ਮੇਰੇ ਕੋਲ ਬੈਠ ਗਿਆ। ਮੈਂ ਸੋਚਿਆ ਕਿ ਸ਼ਾਇਦ ਉਹ ਆਪਣੇ ਮੋਬਾਈਲ ਦੇ ਟਾਰਚ ਜਗਾ ਲਵੇਗਾ, ਪਰ ਉਸ ਨੇ ਹਜੇ ਕੁਝ ਨਹੀਂ ਕੀਤਾ। ਉਸ ਨੇ ਕਿਹਾ ਕਿ ਸਾਨੂੰ ਇਹ ਰਾਤ ਹਨੇਰੇ ਵਿੱਚ ਹੀ ਕੱਢਣੀ ਪਵੇਗੀ, ਕਿਉਂਕਿ ਲਾਈਟ ਠੀਕ ਕਰਨ ਲਈ ਤਾਂ ਸਵੇਰੇ ਹੀ ਕੋਈ ਆਵੇਗਾ। ਮੈਂ ਕੀ ਕਹਿ ਸਕਦੀ ਸੀ? ਸਰਦੀ ਬਹੁਤ ਸੀ, ਇਸ ਲਈ ਕਮਰਾ ਵੀ ਕਾਫੀ ਠੰਡਾ ਸੀ। ਰਾਜ ਨੇ ਮੇਰਾ ਹੱਥ ਫੜਿਆ, ਜੋ ਉਸ ਸਮੇਂ ਬਹੁਤ ਠੰਡਾ ਹੋ ਰਿਹਾ ਸੀ। ਉਸ ਨੇ ਮੇਰੀ ਉਂਗਲੀ ਵਿੱਚ ਇੱਕ ਅੰਗੂਠੀ ਪਾ ਦਿੱਤੀ। ਫਿਰ ਉਸ ਨੇ ਕਿਹਾ, ਇਹ ਤੁਹਾਡੇ ਮੂੰਹ ਦਿਖਾਈ ਦਾ ਤੋਹਫ਼ਾ ਹੈ। ਇਸ ਤੋਂ ਬਾਅਦ ਉਹ ਮੇਰੀ ਤਾਰੀਫ਼ ਕਰਨ ਲੱਗਾ। ਰਾਜ ਦੀਆਂ ਗੱਲਾਂ ਵਿੱਚ ਕੁਝ ਅਜਿਹਾ ਜਾਦੂ ਸੀ ਕਿ ਮੈਂ ਉਸ ਜਾਦੂ ਵਿੱਚ ਗਵਾਚ ਗਈ। ਉਹ ਮੇਰੇ ਲਈ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਰਿਹਾ ਅਤੇ ਹੌਲੀ-ਹੌਲੀ ਉਸ ਨੇ ਮੇਰੇ ਗਹਿਣੇ ਵੀ ਆਪਣੇ ਹੱਥਾਂ ਨਾਲ ਉਤਾਰ ਦਿੱਤੇ। ਮੈਂ ਉਸ ਦਾ ਚਿਹਰਾ ਚੰਗੀ ਤਰ੍ਹਾਂ ਨਹੀਂ ਦੇਖ ਸਕੀ ਸੀ ਅਤੇ ਮੇਰੇ ਬਹੁਤ ਨੇੜੇ ਆ ਗਿਆ, ਇੰਨੇ ਨੇੜੇ ਕਿ ਮੈਂ ਉਸ ਦੇ ਸਾਹਾਂ ਦੀ ਗੂੰਜ ਨੂੰ ਆਪਣੇ ਚਿਹਰੇ 'ਤੇ ਮਹਿਸੂਸ ਕਰ ਸਕਦੀ ਸੀ। ਅਤੇ ਫਿਰ ਸਾਡੇ ਵਿਚਕਾਰ ਦੀ ਸਾਰੀ ਦੂਰੀ ਅਲੋਪ ਹੋਣ ਲੱਗੀ। ਮੈਂ ਰਾਜ ਦੀਆਂ ਮਜ਼ਬੂਤ ਬਾਹਾਂ ਵਿੱਚ ਚਲੀ ਗਈ। ਰਾਜ ਦੇ ਨਾਲ ਬਿਤਾਏ ਪਲ ਮੇਰੇ ਲਈ ਬਹੁਤ ਕੀਮਤੀ ਪਲ, ਜਾਂ ਫਿਰ ਉਸ ਨੇ ਉਹਨਾਂ ਪਲਾਂ ਨੂੰ ਮੇਰੇ ਲਈ ਬਹੁਤ ਕੀਮਤੀ ਬਣਾ ਦਿੱਤਾ ਸੀ। ਸਵੇਰੇ ਮੈਂ ਪੰਛੀਆਂ ਦੇ ਚਹਿਕਣ ਨਾਲ ਜਾਗੀ। ਕਮਰੇ ਵਿੱਚ ਚਾਰੇ ਪਾਸੇ ਰੌਸ਼ਨੀ ਸੀ ਅਤੇ ਗੁਲਾਬ ਦੀ ਮਹਿਕ ਹੁਣ ਕਮਰੇ ਵਿੱਚ ਮੌਜੂਦ ਸੀ। ਰਾਤ ਨੂੰ ਜਿਵੇਂ ਹੀ ਮੈਂ ਰਾਜ ਬਾਰੇ ਸੋਚਿਆ, ਮੇਰੇ ਚਿਹਰੇ 'ਤੇ ਮੁਸਕਰਾਹਟ ਆ ਗਈ, ਪਰ ਜਿਵੇਂ ਹੀ ਮੈਂ ਪਾਸਾ ਲਿਆ ਤਾਂ ਮੇਰੇ ਨਾਲ ਵਾਲੀ ਜਗ੍ਹਾ ਬਿਲਕੁਲ ਖਾਲੀ ਸੀ। ਮੈਂ ਇੱਕਦਮ ਉੱਠ ਕੇ ਬੈਠ ਗਈ ਕਿ ਮੈਂ ਇੰਨੀ ਦੇਰ ਤੱਕ ਸੌਂਦੀ ਰਹੀ ਅਤੇ ਰਾਜ ਵੀ ਉੱਠ ਕੇ ਚਲਾ ਗਿਆ। ਇਹ ਕਿੰਨੀ ਮਾੜੀ ਗੱਲ ਹੈ ਕਿ ਅੱਜ ਮੇਰੇ ਸਹੁਰੇ ਘਰ ਮੇਰਾ ਪਹਿਲਾ ਦਿਨ ਹੈ ਅਤੇ ਮੈਂ ਹਜੇ ਵੀ ਸੋ ਰਹੀ ਹਾਂ। ਮੈਨੂੰ ਰਾਜ ਉੱਤੇ ਵੀ ਬਹੁਤ ਗੁੱਸਾ ਆ ਰਿਹਾ ਸੀ। ਵੈਸੇ ਹਜੇ ਤੱਕ ਮੈਂ ਸੋ ਰਹੀ ਸੀ, ਉਹ ਮੈਨੂੰ ਜਗਾ ਦਿੰਦਾ। ਇਹ ਸੋਚ ਕੇ ਮੈਂ ਘੜੀ ਵੱਲ ਦੇਖਿਆ ਤਾਂ ਸਵੇਰੇ ਦੇ ਛੇ ਵੱਜ ਚੁੱਕੇ ਸਨ। ਹੁਣ ਮੈਂ ਥੋੜ੍ਹਾ ਉਲਝਣ ਮਹਿਸੂਸ ਕਰਨ ਲੱਗੀ। ਬਹੁਤਾ ਸਮਾਂ ਨਹੀਂ ਸੀ। ਖੈਰ, ਮੈਂ ਆਪਣੇ ਖਿਲਰੇ ਹੋਏ ਵਾਲ ਇਕੱਠੇ ਕੀਤੇ। ਮੈਂ ਹੌਲੀ-ਹੌਲੀ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਰੇ ਹਾਲ ਵਿੱਚ ਸੰਨਾਟਾ ਛਾਇਆ ਹੋਇਆ ਸੀ। ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਈ, ਪਰ ਨੀਂਦ ਮੇਰੀਆਂ ਅੱਖਾਂ ਵਿੱਚੋਂ ਗਾਇਬ ਹੋ ਚੁੱਕੀ ਸੀ।
ਰਾਜ ਇੰਨੀ ਸਵੇਰੇ ਕਿੱਥੇ ਚਲਾ ਗਿਆ ਸੀ? ਮੇਰੇ ਸਹੁਰੇ ਘਰ ਮੇਰਾ ਪਹਿਲਾ ਦਿਨ ਸੀ। ਮੈਂ ਉੱਠ ਕੇ ਬਾਹਰ ਨਹੀਂ ਜਾ ਸਕਦੀ ਸੀ, ਇਸ ਲਈ ਮੈਂ ਕਮਰੇ ਵਿੱਚ ਬੈਠੀ ਰਾਜ ਦੀ ਉਡੀਕ ਕਰ ਰਹੀ ਸੀ। ਅੱਠ ਵਜੇ ਦੇ ਆਸ-ਪਾਸ ਮੈਂ ਕੁਝ ਲੋਕਾਂ ਨੂੰ ਗੱਲਾਂ ਕਰਦੇ ਸੁਣਿਆ। ਜਦੋਂ ਮੈਂ ਉੱਠ ਕੇ ਕਮਰੇ ਵਿੱਚੋਂ ਬਾਹਰ ਆਈ ਤਾਂ ਮੇਰੀ ਸੱਸ ਹਾਲ ਵਿੱਚ ਬੈਠੀ ਹੱਸ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਉਹ ਹੁਣੇ ਹੀ ਕਿੱਧਰੋਂ ਆਈ ਹੋਵੇ। ਮੈਨੂੰ ਦੇਖ ਕੇ ਉਹ ਹਲਕੀ ਜਿਹੀ ਮੁਸਕਰਾਈ ਅਤੇ ਕਹਿਣ ਲੱਗੀ, ਬੇਟਾ, ਇੱਧਰ ਆ, ਮੇਰੇ ਨੇੜੇ ਆ ਕੇ ਬੈਠ। ਮੈਂ ਹੌਲੀ-ਹੌਲੀ ਉਹਨਾਂ ਦੇ ਨੇੜੇ ਜਾ ਕੇ ਉਹਦੇ ਪੈਰ ਛੂਹ ਕੇ ਆਸ਼ੀਰਵਾਦ ਲਿਆ ਅਤੇ ਫਿਰ ਮੈਂ ਉਹਨਾਂ ਦੇ ਕੋਲ ਬੈਠ ਗਈ। ਮੇਰੀ ਸੱਸ ਕਹਿਣ ਲੱਗੀ, ਮੇਰੀ ਤਬੀਅਤ ਅਚਾਨਕ ਵਿਗੜ ਗਈ ਸੀ, ਫਿਰ ਰਾਜ ਮੈਨੂੰ ਡਾਕਟਰ ਕੋਲ ਲੈ ਗਿਆ। ਇਹ ਸੁਣ ਕੇ ਮੈਂ ਸਮਝ ਗਈ ਕਿ ਰਾਜ ਕਮਰੇ ਵਿੱਚ ਕਿਉਂ ਨਹੀਂ ਸੀ, ਪਰ ਮੇਰੀ ਸੱਸ ਦੀ ਅਗਲੀ ਗੱਲ ਨੇ ਤਾਂ ਮੇਰੇ ਹੋਸ਼ ਹੀ ਉਡਾ ਦਿੱਤੇ ਸੀ। ਮੇਰੀ ਸੱਸ ਨੇ ਕਿਹਾ, ਪੁੱਤ, ਮੈਨੂੰ ਤੇਰੇ ਤੋਂ ਬਹੁਤ ਸ਼ਰਮ ਆਉਂਦੀ ਹੈ। ਕੱਲ੍ਹ ਰਾਤ ਨੂੰ ਜਦੋਂ ਮੈਂ ਤੈਨੂੰ ਆਪਣੇ ਕਮਰੇ ਵਿੱਚ ਬਿਠਾ ਕੇ ਬਾਹਰ ਆਈ ਸੀ ਤਾਂ ਅਚਾਨਕ ਮੇਰੀ ਤਬੀਅਤ ਖਰਾਬ ਹੋਣ ਲੱਗੀ, ਤਾਂ ਰਾਜ ਵੀ ਮੈਨੂੰ ਜਲਦੀ ਹਸਪਤਾਲ ਲੈ ਗਿਆ। ਮੇਰਾ ਬੀ ਪੀ ਬਹੁਤ ਵੱਧ ਗਿਆ ਸੀ। ਸਾਰੀ ਰਾਤ ਹਸਪਤਾਲ ਵਿੱਚ ਹੀ ਗੁਜ਼ਾਰੀ, ਹੁਣੇ ਵਾਪਸ ਆਏ ਹਾਂ। ਰਾਜ ਵੀ ਮੈਨੂੰ ਛੱਡ ਕੇ ਦਵਾਈ ਲੈਣ ਚਲਾ ਗਿਆ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਵਿਆਹ ਵਾਲੀ ਰਾਤ ਹੀ ਪਤੀ ਕਮਰੇ ਵਿੱਚ ਨਹੀਂ ਆਇਆ। ਮੇਰੀ ਸੱਸ ਦੀਆਂ ਗੱਲਾਂ ਸੁਣ ਕੇ ਮੇਰੇ ਦਿਮਾਗ ਵਿੱਚ ਗੱਲਾਂ ਘੁੰਮਣ ਲੱਗੀਆਂ। ਜੇ ਰਾਜ ਹਸਪਤਾਲ ਵਿੱਚ ਸੀ ਤਾਂ ਰਾਤ ਨੂੰ ਮੇਰੇ ਕਮਰੇ ਵਿੱਚ ਮੇਰੇ ਨਾਲ ਕੌਣ ਸੀ? ਮੇਰਾ ਦਿਲ ਧੜਕਣਾ ਭੁੱਲ ਗਿਆ ਸੀ। ਮੈਨੂੰ ਚੱਕਰ ਆਉਣ ਲੱਗੇ। ਮੈਨੂੰ ਲੱਗਾ ਜਿਵੇਂ ਘਬਰਾਹਟ ਕਾਰਨ ਮੇਰਾ ਦਮ ਘੁੱਟ ਜਾਵੇਗਾ। ਫਿਰ ਮੈਂ ਕਿਸ ਨਾਲ ਰਾਤ ਕੱਟੀ ਸੀ? ਫਿਰ ਉਹ ਆਦਮੀ ਕੌਣ ਜਿਸ ਨੇ ਮੇਰੇ ਨਾਲ ਰਾਜ ਦਾ ਨਾਮ ਲੈ ਕੇ ਘਿਨੌਣੀ ਖੇਡ ਖੇਡੀ ਸੀ? ਮੈਨੂੰ ਲੱਗਿਆ ਕਿ ਮੈਂ ਹੁਣੇ ਚੱਕਰ ਖਾ ਕੇ ਹੇਠਾਂ ਡਿੱਗ ਜਾਵਾਂ। ਜਦੋਂ ਹੀ ਰਾਜ ਹਾਲ ਵਿੱਚ ਵੜਿਆ ਸੀ, ਮੈਨੂੰ ਦੇਖ ਕੇ ਉਸ ਦੇ ਚਿਹਰੇ ਤੇ ਮੁਸਕਰਾਹਟ ਫੈਲ ਗਈ। ਮੇਰੀ ਸੱਸ ਨੇ ਕਿਹਾ, ਲਓ ਆ ਗਿਆ ਰਾਜ। ਰਾਜ ਨੇ ਮੇਰੇ ਨਾਲ ਹੈਲੋ ਕੀਤੀ ਤਾਂ ਮੇਰੇ ਮਨ ਵਿੱਚ ਘੰਟੀਆਂ ਵੱਜਣ ਲੱਗ ਪਈਆਂ। ਇਹ ਆਵਾਜ਼ ਉਹ ਆਵਾਜ਼ ਨਹੀਂ ਸੀ ਜੋ ਰਾਤ ਭਰ ਮੇਰੇ ਕੰਨਾਂ ਵਿੱਚ ਪਿਆਰ ਭਰੇ ਸ਼ਬਦ ਗੂੰਜਦੀ ਰਹੀ। ਮੇਰਾ ਦਿਲ ਇੰਨਾ ਸੁੰਨ ਹੋ ਗਿਆ ਸੀ, ਧੜਕਣਾ ਭੁੱਲ ਗਿਆ ਸੀ। ਹੁਣ ਮੈਨੂੰ ਆਪਣੇ ਆਪ ਤੋਂ ਘਿਣ ਮਹਿਸੂਸ ਹੋਣ ਲੱਗੀ ਸੀ। ਮੈਂ ਚੁੱਪਚਾਪ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਦੇਰ ਬਾਅਦ ਜਿਵੇਂ ਹੀ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ, ਮੇਰੇ ਦਿਲ ਨੂੰ ਲੱਗਾ ਜਿਵੇਂ ਕਿਸੇ ਨੇ ਆਪਣੀ ਮੁੱਠੀ ਵਿੱਚ ਲੈ ਲਿਆ ਹੋਵੇ। ਰਾਜ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ ਅਤੇ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦਿਓ। ਵਿਆਹ ਦੀ ਪਹਿਲੀ ਰਾਤ ਮੈਂ ਬਹੁਤ ਕੁਝ ਸੋਚਿਆ ਸੀ, ਪਰ ਅਚਾਨਕ ਮਾਂ ਦੀ ਤਬੀਅਤ ਵਿਗੜ ਗਈ ਸੀ। ਮੈਨੂੰ ਅਚਾਨਕ ਜਾਣਾ ਪਿਆ, ਪਰ ਮੈਂ ਆਪਣੀ ਭੈਣ ਨੂੰ ਕਿਹਾ ਸੀ ਕਿ ਉਹ ਤੈਨੂੰ ਦੱਸ ਦੇਵੇ ਕਿ ਮੈਨੂੰ ਦੇਰ ਹੋ ਜਾਵੇਗੀ, ਪਰ ਉਸ ਨੇ ਤੁਹਾਨੂੰ ਦੱਸਿਆ ਨਹੀਂ। ਰਾਜ ਮੇਰੇ ਨਾਲ ਗੱਲ ਕਰ ਰਿਹਾ ਸੀ ਅਤੇ ਮੈਂ ਉਸ ਵੱਲ ਦੇਖ ਰਹੀ ਸੀ। ਮੇਰਾ ਸਭ ਕੁਝ ਖਤਮ ਹੋ ਗਿਆ ਸੀ। ਮੈਂ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ।
ਮੇਰੀ ਨਣਦ ਮੇਰੇ ਕਮਰੇ ਵਿੱਚ ਨਹੀਂ ਆਈ, ਨਾ ਹੀ ਉਸ ਨੇ ਮੈਨੂੰ ਹਜੇ ਕੁਝ ਕਿਹਾ ਸੀ। ਰਾਜ ਕਹਿਣ ਲੱਗਾ, ਇਹ ਕੁੜੀ ਵੀ ਬਹੁਤ ਭੁਲੱਕੜ ਹੈ, ਇਹ ਭੁੱਲ ਗਈ ਹੋਵੇਗੀ। ਕਿਰਪਾ ਕਰਕੇ ਰੋ ਨਾ, ਮੈਨੂੰ ਲੱਗਦਾ ਹੈ ਕਿ ਤੁਸੀਂ ਸਾਰੀ ਰਾਤ ਚਿੰਤਾ ਕੀਤੀ ਹੋਵੇਗੀ। ਇਹ ਰਾਤ ਇੱਕ ਔਰਤ ਲਈ ਬਹੁਤ ਮਹੱਤਵਪੂਰਨ ਹੈ ਅਤੇ ਜਦੋਂ ਉਸ ਦਾ ਪਤੀ ਸਾਰੀ ਰਾਤ ਕਮਰੇ ਵਿੱਚ ਨਹੀਂ ਆਉਂਦਾ ਅਤੇ ਉਸ ਨੂੰ ਇਸ ਦਾ ਕਾਰਨ ਵੀ ਨਹੀਂ ਪਤਾ ਹੁੰਦਾ, ਤਾਂ ਇਹ ਹੋਰ ਵੀ ਪਰੇਸ਼ਾਨੀ ਹੋ ਜਾਂਦੀ ਹੈ। ਰਾਜ ਮੇਰੇ ਤੋਂ ਬਹੁਤ ਸ਼ਰਮਿੰਦਾ ਹੋਇਆ ਅਤੇ ਮਾਫ਼ੀ ਮੰਗ ਰਿਹਾ ਸੀ, ਪਰ ਮੈਂ ਜਿਸ ਦਰਦ ਵਿੱਚੋਂ ਗੁਜ਼ਰ ਰਹੀ ਸੀ, ਉਸ ਨੂੰ ਮੈਂ ਸ਼ਬਦਾਂ ਵਿੱਚ ਬਿਆਨ ਕਰਨ ਦੇ ਸਮਰੱਥ ਨਹੀਂ ਸੀ। ਰਾਜ ਮੇਰੇ ਬਹੁਤ ਨੇੜੇ ਆ ਗਿਆ। ਰਾਜ ਦੀਆਂ ਅੱਖਾਂ ਵਿੱਚ ਇੱਕ ਨਸ਼ਾ ਆਉਣ ਲੱਗ ਪਿਆ ਸੀ। ਇਸ ਤੋਂ ਪਹਿਲਾਂ ਕਿ ਰਾਜ ਮੇਰੇ ਨੇੜੇ ਆ ਕੇ ਕੁਝ ਕਰਦਾ, ਮੈਂ ਉਸ ਨੂੰ ਪਿੱਛੇ ਧੱਕ ਦਿੱਤਾ। ਬਹੁਤ ਕੁਝ ਗਲਤ ਹੋ ਗਿਆ। ਅਚਾਨਕ ਮੈਂ ਬਹੁਤ ਰੋਣ ਲੱਗ ਪਈ ਅਤੇ ਰਾਜ ਮੇਰੇ ਰੋਣ ਕਾਰਨ ਪਰੇਸ਼ਾਨ ਹੋ ਗਿਆ ਅਤੇ ਕਹਿਣ ਲੱਗਾ, ਮੈਨੂੰ ਮਾਫ਼ ਕਰਨਾ, ਮੈਨੂੰ ਨਹੀਂ ਪਤਾ ਸੀ ਕਿ ਉਹ ਤੈਨੂੰ ਨਹੀਂ ਦੱਸੇਗੀ। ਰਾਜ ਜੀ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਿਆਂ ਮੇਰੇ ਦੋਵੇਂ ਹੱਥ ਫੜ ਲਏ, ਪਰ ਮੈਨੂੰ ਲੱਗਾ ਜਿਵੇਂ ਮੈਨੂੰ ਬਿਜਲੀ ਦਾ ਝਟਕਾ ਲੱਗ ਗਿਆ ਹੋਵੇ। ਮੈਂ ਝੱਟ ਆਪਣੇ ਹੱਥ ਉਸ ਤੋਂ ਦੂਰ ਕਰ ਲਏ। ਮੈਨੂੰ ਹੁਣ ਹਰ ਚੀਜ਼ ਤੋਂ ਡਰ ਲੱਗਦਾ ਸੀ। ਹੁਣ ਮੇਰੀ ਹਾਲਤ ਵੀ ਬੜੀ ਅਜੀਬ ਹੋ ਗਈ ਸੀ। ਮੈਨੂੰ ਦੇਖ ਕੇ ਉਹ ਚਿੰਤਿਤ ਹੋਣ ਲੱਗਾ। ਮੈਂ ਕਿਹਾ, ਮੇਰੇ ਤੋਂ ਦੂਰ ਰਹੋ। ਉਹ ਮੇਰੇ ਗੁੱਸੇ ਨੂੰ, ਮੇਰੀ ਨਾਰਾਜ਼ਗੀ ਸਮਝਣ ਲੱਗ ਪਿਆ ਸੀ। ਮੈਂ ਸੋਚ ਰਹੀ ਸੀ ਕਿ ਜੇ ਰਾਤ ਨੂੰ ਰਾਜ ਮੇਰੇ ਕੋਲ ਨਹੀਂ ਆਇਆ ਤਾਂ ਕੌਣ ਆਇਆ ਸੀ। ਰਾਜ ਕਹਿਣ ਲੱਗਾ, ਠੀਕ ਹੈ, ਚਿੰਤਾ ਨਾ ਕਰੋ, ਆਰਾਮ ਕਰੋ। ਇਹ ਮੇਰੀ ਗਲਤੀ ਹੈ, ਮੈਨੂੰ ਤੁਹਾਨੂੰ ਦੱਸਣਾ ਚਾਹੀਦਾ ਸੀ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ। ਮੇਰੀ ਹਾਲਤ ਹੁਣ ਵਿਗੜਦੀ ਜਾ ਰਹੀ ਸੀ। ਮੇਰੇ ਕੰਨਾਂ ਵਿੱਚ ਰਾਤ ਦੀ ਚੀਕ ਗੂੰਜਣ ਲੱਗ ਪਈ। ਉਹੀ ਪਿਆਰ ਭਰੇ ਸ਼ਬਦ, ਉਹੀ ਪਿਆਰ ਭਰੀਆਂ ਗੱਲਾਂ ਕਾਰਨ ਮੇਰਾ ਸਰੀਰ ਕੰਬਣ ਲੱਗਾ। ਤਸੀਹੇ ਸ਼ਾਇਦ ਉਸ ਲਈ ਇੱਕ ਛੋਟਾ ਜਿਹਾ ਸ਼ਬਦ ਹੈ ਜਿਸ ਵਿੱਚੋਂ ਮੈਂ ਲੰਘ ਰਹੀ ਸੀ। ਮੇਰੇ ਲਈ ਇਹ ਸਭ ਸਹਿਣਾ ਮੌਤ ਦੇ ਬਰਾਬਰ ਸੀ। ਮੈਂ ਹੰਝੂਆਂ ਨੂੰ ਰੋਕਣ ਲਈ ਆਪਣੇ ਦੋਵੇਂ ਹੱਥ ਆਪਣੇ ਕੰਨਾਂ ਤੇ ਰੱਖੇ ਹੋਏ ਸਨ। ਕਿਸੇ ਹੋਰ ਆਦਮੀ, ਮੇਰੇ ਤੋਂ ਇਹ ਪਾਪ ਕਿਵੇਂ ਹੋ ਗਿਆ? ਮੈਂ ਆਪਣੇ ਪਤੀ ਨਾਲ ਧੋਖਾ ਕੀਤਾ ਹੈ। ਮੈਂ ਇਹ ਸਹਿਣ ਕਰਨ ਦੇ ਯੋਗ ਨਹੀਂ ਸੀ। ਇਹ ਮੇਰੇ ਤੋਂ ਕੀ ਹੋ ਗਿਆ? ਕੋਈ ਮੇਰੇ ਕਮਰੇ ਵਿੱਚ ਕਿਵੇਂ ਦਾਖਲ ਹੋਇਆ? ਉਸ ਨੇ ਹਨੇਰੇ ਦਾ ਫਾਇਦਾ ਕਿਵੇਂ ਉਠਾਇਆ? ਮੈਂ ਕੀ ਕਰਾਂਗੀ? ਮੇਰੀ ਗੱਲ ਤੇ ਕੌਣ ਵਿਸ਼ਵਾਸ ਕਰੇਗਾ? ਮੇਰੇ ਦਿਮਾਗ ਵਿੱਚ ਚੱਲਣ ਵਾਲੇ ਸਵਾਲਾਂ ਨੇ ਮੇਰੀ ਜਾਨ ਲੈ ਲਈ ਸੀ। ਜੇ ਮੈਂ ਚੁੱਪ ਰਹਿੰਦੀ ਸੀ ਤਾਂ ਪਾਪ ਦੀ ਤਲਵਾਰ ਮੇਰੇ ਸਿਰ ਉੱਤੇ ਲਟਕ ਰਹੀ ਸੀ, ਜੋ ਮੈਨੂੰ ਹਰ ਪਲ ਮਾਰ ਰਹੀ ਸੀ, ਅਤੇ ਜੇ ਮੈਂ ਰਾਜ ਨੂੰ ਸਭ ਕੁਝ ਦੱਸ ਦਿੱਤਾ ਹੁੰਦਾ ਤਾਂ ਉਹ ਕਦੇ ਵੀ ਮੇਰੀ ਗੱਲ ਤੇ ਵਿਸ਼ਵਾਸ ਨਾ ਕਰਦਾ। ਉਹ ਸੋਚਦਾ ਕਿ ਮੈਂ ਆਪਣੇ ਮਾਪਿਆਂ ਦੇ ਘਰ ਤੋਂ ਹੀ ਚਰਿੱਤਰਹੀਣ ਦਾ ਦਾਗ ਲੈ ਕੇ ਆਪਣੇ ਸਹੁਰੇ ਘਰ ਆਈ ਹਾਂ। ਮੈਂ ਕਿਸ ਦੋਰਾਹੇ ਤੇ ਖੜ੍ਹੀ ਸੀ। ਮੇਰੇ ਮਨ ਵਿੱਚ ਇੱਕ ਹੋਰ ਡਰ ਸੀ ਕਿ ਰਾਤ ਨੂੰ ਰਾਜ ਜਦੋਂ ਮੇਰੇ ਨੇੜੇ ਆਵੇਗਾ, ਸ਼ਾਇਦ ਉਸ ਨੂੰ ਪਤਾ ਲੱਗ ਜਾਵੇਗਾ ਕਿ ਮੈਂ ਕੁਆਰੀ ਨਹੀਂ ਹਾਂ। ਮੈਂ ਪਹਿਲਾਂ ਹੀ ਆਪਣੇ ਕੁਆਰੇਪਨ ਦਾ ਸਬੂਤ ਗਵਾ ਚੁੱਕੀ ਹਾਂ। ਇਹ ਸੋਚ ਕੇ ਮੇਰਾ ਦਿਲ ਕੰਬ ਰਿਹਾ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਰਾਜ ਤੋਂ ਇਲਾਵਾ ਕਦੇ ਕਿਸੇ ਬਾਰੇ ਨਹੀਂ ਸੋਚਿਆ। ਰਾਜ ਮੇਰੀ ਜ਼ਿੰਦਗੀ ਵਿੱਚ ਆਉਣ ਵਾਲਾ ਪਹਿਲਾ ਆਦਮੀ ਸੀ ਅਤੇ ਮੇਰੇ ਦਿਲ ਦੀ ਧੜਕਣ ਉਸ ਲਈ ਹੀ ਸੀ। ਮੈਂ ਉਸ ਨੂੰ ਆਪਣਾ ਪਤੀ ਮੰਨ ਲਿਆ ਸੀ ਅਤੇ ਆਪਣੇ ਦਿਲ ਵਿੱਚ ਉਸ ਨਾਲ ਪਿਆਰ ਵੀ ਕਰ ਲਿਆ ਸੀ। ਪਰ ਉਹ ਕੌਣ ਨੀਚ ਇਨਸਾਨ ਸੀ ਜਿਸ ਨੇ ਇੱਕ ਰਾਤ ਵਿੱਚ ਮੇਰੇ ਤੋਂ ਜੀਣ ਦਾ ਹੱਕ ਖੋਹ ਲਿਆ ਸੀ। ਮੈਂ ਆਪਣੇ ਵਾਲਾਂ ਨੂੰ ਮੁੱਠੀ ਵਿੱਚ ਫੜ ਲਿਆ ਅਤੇ ਰੋ ਰਹੀ ਸੀ। ਸਵੇਰੇ ਦੇ ਦਸ ਵੱਜ ਚੁੱਕੇ ਸਨ ਜਦੋਂ ਮੇਰੇ ਕਮਰੇ ਵਿੱਚ ਦਸਤਕ ਹੋਈ। ਮੇਰੀਆਂ ਅੱਖਾਂ ਰੋਣ ਨਾਲ ਲਾਲ ਹੋ ਗਈਆਂ ਸਨ। ਮੈਂ ਆਪਣੇ ਹੰਝੂ ਪੂੰਝੇ। ਮੇਰੀ ਨਣਦ ਰੀਮਾ ਸੀ। ਉਸ ਨੇ ਕਿਹਾ, ਭਾਬੀ, ਆ ਕੇ ਨਾਸ਼ਤਾ ਬਣਾ ਲਓ। ਉਹ ਰਾਜ ਦੀ ਭੈਣ ਸੀ। ਸਿਰਫ ਇਹ ਦੋ ਭੈਣ ਭਰਾ ਹੀ ਸਨ। ਘਰ ਵਿੱਚ ਹੋਰ ਕੋਈ ਮਰਦ ਨਹੀਂ ਸੀ। ਇਸ ਲਈ ਮੇਰੇ ਨਾਲ ਇਹ ਘਿਨੌਣੀ ਖੇਡ ਕਿਸ ਨੇ ਖੇਡੀ? ਆਖਰ ਇਹ ਕਿਸ ਨੇ ਕੀਤਾ? ਇਹ ਇੱਕ ਸਵਾਲ ਮੈਨੂੰ ਮਾਰ ਰਿਹਾ ਸੀ। ਮੈਂ ਉੱਠ ਕੇ ਵਾਸ਼ਰੂਮ ਗਈ, ਮੂੰਹ ਅਤੇ ਹੱਥ ਧੋ ਕੇ ਕਮਰੇ ਤੋਂ ਬਾਹਰ ਆ ਗਈ। ਬਾਹਰ ਡਾਈਨਿੰਗ ਟੇਬਲ ਤੇ ਸਾਰੇ ਨਾਸ਼ਤਾ ਕਰ ਰਹੇ ਸਨ। ਮੇਰੀ ਸੱਸ ਉੱਥੇ ਨਹੀਂ ਸੀ। ਸ਼ਾਇਦ ਉਹ ਬਿਮਾਰ ਹੋਣ ਕਰਕੇ ਸੋ ਰਹੀ ਸੀ। ਮੈਂ ਰਾਜ ਦੇ ਕੋਲ ਬੈਠ ਗਈ। ਉਹ ਆਪਣੀ ਭੈਣ ਨੂੰ ਝਿੜਕ ਰਿਹਾ ਸੀ, ਤੂੰ ਮੇਰੀ ਗੱਲ ਸੁਣ, ਤੂੰ ਆਪਣੀ ਭਾਬੀ ਨੂੰ ਕਿਉਂ ਨਹੀਂ ਦੱਸਿਆ ਕਿ ਮੈਂ ਅੱਜ ਰਾਤ ਕਮਰੇ ਵਿੱਚ ਨਹੀਂ ਆਵਾਂਗਾ? ਉਸ ਨੇ ਕਿਹਾ ਕਿ ਮੈਂ ਬਹੁਤ ਥੱਕ ਗਈ ਸੀ, ਇਸ ਲਈ ਮੈਂ ਲੇਟ ਗਈ ਅਤੇ ਫਿਰ ਸੋ ਗਈ। ਇੱਕ ਹੋਰ ਗੱਲ ਮੇਰੇ ਸਾਹਮਣੇ ਆਈ। ਰੀਮਾ ਕਹਿਣ ਲੱਗੀ ਕਿ ਰਾਤ ਨੂੰ ਸਾਡੇ ਘਰ ਦੀਆਂ ਲਾਈਟਾਂ ਬੰਦ ਹੋ ਗਈਆਂ, ਹਾਲਾਂਕਿ ਸਾਰੇ ਆਂਢ ਗੁਆਂਢ ਵਿੱਚ ਲਾਈਟਾਂ ਜਗ ਰਹੀਆਂ ਸਨ। ਇਹ ਸੁਣ ਕੇ ਮੈਂ ਮੇਰੇ ਹੱਥ ਵਿੱਚ ਫੜੀ ਹੋਈ ਬੁਰਕੀ ਉੱਥੇ ਹੀ ਰੱਖ ਦਿੱਤੀ। ਰੀਮਾ ਕਹਿਣ ਲੱਗੀ, ਭਾਈ, ਮੈਨੂੰ ਸਮਝ ਨਹੀਂ ਆ ਰਹੀ ਕਿ ਸਾਡੇ ਘਰ ਦੀਆਂ ਲਾਈਟਾਂ ਕਿਵੇਂ ਬੰਦ ਹੋ ਗਈਆਂ। ਸਾਰੀ ਰਾਤ ਲਾਈਟਾਂ ਬੰਦ ਰਹੀਆਂ ਅਤੇ ਜਦੋਂ ਮੈਂ ਸਵੇਰੇ ਉੱਠ ਕੇ ਲਾਈਟ ਚੈੱਕ ਕੀਤੀ ਤਾਂ ਕਿਸੇ ਨੇ ਸਾਡੇ ਘਰ ਦਾ ਮੇਨ ਸਵਿੱਚ ਬੰਦ ਕੀਤਾ ਹੋਇਆ ਸੀ। ਪਤਾ ਨਹੀਂ ਇਹ ਸਭ ਕਿਸ ਨੇ ਕੀਤਾ। ਇਸ ਹਨੇਰੇ ਵਿੱਚ ਮੇਰੇ ਕੋਲੋਂ ਸਭ ਕੁਝ ਲੁੱਟ ਗਿਆ ਸੀ। ਇਸ ਗੱਲ ਬਾਰੇ ਸੁਣ ਕੇ ਰਾਜ ਪਹਿਲਾਂ ਤਾਂ ਇਸ ਬਾਰੇ ਸੋਚਣ ਲੱਗਾ, ਫਿਰ ਫਿਰ ਮੋਢੇ ਹਿਲਾ ਕੇ ਕਹਿਣ ਲੱਗਾ ਕਿ ਸ਼ਾਇਦ ਉਸ ਦੇ ਕਿਸੇ ਦੋਸਤ ਨੇ ਸ਼ਰਾਰਤ ਕੀਤੀ ਹੋਵੇਗੀ। ਉਹਨਾਂ ਨੇ ਆਪਣੇ ਘਰਾਂ ਨੂੰ ਜਾਂਦੇ ਸਮੇਂ ਮੇਨ ਸਵਿੱਚ ਬੰਦ ਕਰ ਦਿੱਤਾ ਹੋਵੇਗਾ। ਇਹ ਕਹਿ ਕੇ ਰਾਜ ਨੇ ਗੱਲ ਖਤਮ ਕਰ ਦਿੱਤੀ। ਮੈਂ ਨਾਸ਼ਤਾ ਕਰਕੇ ਆਪਣੇ ਕਮਰੇ ਵਿੱਚ ਆ ਗਈ। ਮੈਂ ਸੋਚ ਰਹੀ ਸੀ ਕਿ ਮੇਰੇ ਨਾਲ ਇਹ ਘਿਨੌਣੀ ਖੇਡ ਖੇਡਣ ਵਾਲਾ ਕੌਣ ਹੋ ਸਕਦਾ ਹੈ। ਫਿਰ ਮੇਰੇ ਮੋਬਾਈਲ ਦੀ ਘੰਟੀ ਵੱਜਣ ਲੱਗੀ। ਜਦੋਂ ਮੈਂ ਫੋਨ ਚੱਕਿਆ ਤਾਂ ਅਨਨੋਨ ਨੰਬਰ ਸੀ। ਜਿਵੇਂ ਹੀ ਮੈਂ ਫੋਨ ਚੱਕਿਆ ਤਾਂ ਮੈਂ ਹੈਰਾਨ ਰਹਿ ਗਈ। ਇਹ ਉਹੀ ਆਦਮੀ ਸੀ। ਉਸ ਨੇ ਪੁੱਛਿਆ, ਤੁਸੀਂ ਕਿਵੇਂ ਵਿਆਹ ਵਾਲੀ ਰਾਤ ਭੁੱਲ ਗਏ? ਉਹ ਪਲ ਹਜੇ ਵੀ ਮੈਨੂੰ ਸੁਨਹਿਰੇ ਸੁਪਨੇ ਵਾਂਗ ਜਾਪਦੇ ਹਨ ਅਤੇ ਤੇਰੇ ਵਰਗੀ ਸੋਹਣੀ ਕੁੜੀ ਅੱਜ ਤੱਕ ਮੇਰੀ ਜ਼ਿੰਦਗੀ ਵਿੱਚ ਨਹੀਂ ਆਈ। ਰਾਜ ਮੈਂ ਖੁਸ਼ ਹੋ ਗਿਆ। ਜੇ ਤੁਸੀਂ ਕਹੋ ਤਾਂ ਕੱਲ੍ਹ ਦੀ ਮੁਲਾਕਾਤ ਨੂੰ ਅੱਜ ਦੁਹਰਾ ਦਿਆਂ। ਇਹ ਸੁਣ ਕੇ ਮੇਰੇ ਕੰਨਾਂ ਵਿੱਚ ਸੀਟੀ ਵੱਜਣ ਲੱਗੀ। ਮੈਂ ਕਿਹਾ, ਤੂੰ ਕੌਣ ਹੈ? ਇਹ ਸਭ ਮੇਰੇ ਨਾਲ ਕਿਉਂ ਕੀਤਾ? ਉਹ ਫਿਰ ਮੇਰੀਆਂ ਗੱਲਾਂ ਤੇ ਉੱਚੀ-ਉੱਚੀ ਹੱਸਣ ਲੱਗਾ ਤੇ ਕਹਿਣ ਲੱਗਾ ਕਿ ਮੈਂ ਤੁਹਾਨੂੰ ਦੁਲਹਨ ਦੇ ਰੂਪ ਵਿੱਚ ਦੇਖ ਕੇ ਪਾਗਲ ਹੋ ਗਿਆ ਅਤੇ ਮੈਂ ਆਪਣੇ ਆਪ ਤੇ ਕਾਬੂ ਨਾ ਰੱਖ ਸਕਿਆ ਅਤੇ ਰਾਜ ਨੂੰ ਇਹ ਨਹੀਂ ਪਤਾ ਕਿ ਉਸ ਦੀ ਕਿਸਮਤ ਕਿੰਨੀ ਚੰਗੀ ਹੈ। ਹਰ ਕੁੜੀ ਪਹਿਲਾਂ ਉਸ ਵੱਲ ਆਕਰਸ਼ਿਤ ਹੁੰਦੀ ਹੈ। ਭਾਵੇਂ ਮੈਂ ਕਿਸੇ ਤੋਂ ਘੱਟ ਸੁੰਦਰ ਨਹੀਂ ਹਾਂ, ਪਰ ਰਾਜ ਦੇ ਸਾਹਮਣੇ ਮੈਂ ਥੋੜ੍ਹਾ ਘਟੀਆ ਲੱਗਦਾ ਹਾਂ। ਮੈਂ ਉਸ ਤੋਂ ਅਜਿਹੀਆਂ ਗੱਲਾਂ ਹੋਰ ਨਹੀਂ ਸੁਣਨਾ ਚਾਹੁੰਦੀ ਸੀ, ਇਸ ਲਈ ਮੈਂ ਗੁੱਸੇ ਨਾਲ ਫੋਨ ਬੰਦ ਕਰ ਦਿੱਤਾ। ਮੈਂ ਉਸ ਦੀਆਂ ਗੱਲਾਂ ਤੋਂ ਅੰਦਾਜ਼ਾ ਲਗਾ ਸਕਦੀ ਸੀ ਕਿ ਇਹ ਕਿੰਨਾ ਘਟੀਆ ਸੀ। ਕਿੰਨੀ ਹੈਰਾਨੀ ਦੀ ਗੱਲ ਹੈ ਕਿ ਉਹ ਵਿਅਕਤੀ ਮੇਰਾ ਫੋਨ ਨੰਬਰ ਜਾਣਦਾ ਸੀ। ਉਹ ਕਿੰਨੀ ਬੇਹੂਦੀ ਨਾਲ ਆਪਣੀ ਗੰਦੀ ਖੇਡ ਦਾ ਪਰਦਾਫਾਸ਼ ਕਰ ਰਿਹਾ ਸੀ। ਮੇਰਾ ਦਿਲ ਇੰਨਾ ਬੇਚੈਨ ਸੀ ਕਿ ਸ਼ਾਇਦ ਮੈਂ ਆਪਣੇ ਦਰਦ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ ਸੀ। ਮੈਂ ਸਾਰਾ ਦਿਨ ਇਸੇ ਪਰੇਸ਼ਾਨੀ ਵਿੱਚ ਗੁਜ਼ਾਰਿਆ, ਪਰ ਰਾਤ ਨੂੰ ਮੈਨੂੰ ਫਿਰ ਇੱਕ ਨੰਬਰ ਤੋਂ ਮੈਸੇਜ ਆਇਆ ਕਿ ਜੇ ਤੂੰ ਰਾਜ ਨੂੰ ਆਪਣੇ ਨੇੜੇ ਆਉਣ ਦਿੱਤਾ ਤਾਂ ਮੈਂ ਤੇਰਾ ਰਾਜ਼ ਸਭ ਦੇ ਸਾਹਮਣੇ ਜ਼ਾਹਰ ਕਰ ਦਿਆਂਗਾ ਅਤੇ ਰਾਜ ਨੂੰ ਦੱਸਾਂਗਾ ਕਿ ਮੇਰਾ ਇਸ ਕੁੜੀ ਨਾਲ ਵਿਆਹ ਤੋਂ ਪਹਿਲਾਂ ਹੀ ਅਫੇਅਰ ਚੱਲ ਰਿਹਾ ਹੈ ਅਤੇ ਇਸ ਕੁੜੀ ਨਾਲ ਮੇਰੇ ਹਰ ਤਰ੍ਹਾਂ ਦੇ ਸੰਬੰਧ ਹਨ। ਤੁਸੀਂ ਮੇਰੇ ਦਿਲ ਨੂੰ ਪਸੰਦ ਆ ਗਏ ਹੋ। ਮੈਂ ਤੁਹਾਡੇ ਨਾਲ ਉਹੀ ਪਿਆਰ ਭਰੇ ਪਲ ਦੁਬਾਰਾ ਬਿਤਾਉਣਾ ਚਾਹੁੰਦਾ ਹਾਂ। ਇਸ ਲਈ ਕੰਨ ਖੋਲ੍ਹ ਕੇ ਸੁਣੋ, ਰਾਜ ਨੂੰ ਹੁਣ ਆਪਣੇ ਨੇੜੇ ਨਾ ਆਉਣ ਦਿਓ, ਨਹੀਂ ਤਾਂ ਨਤੀਜੇ ਲਈ ਤੁਸੀਂ ਖੁਦ ਜ਼ਿੰਮੇਦਾਰ ਹੋਵੋਗੇ। ਵੈਸੇ ਇੱਕ ਗੱਲ ਦੱਸੋ, ਮੈਂ ਉਸ ਰਾਤ ਤੁਹਾਨੂੰ ਖੁਸ਼ ਤਾਂ ਕੀਤਾ? ਮੈਂ ਬਹੁਤ ਗੁੱਸੇ ਵਿੱਚ ਆ ਕੇ ਮੈਂ ਫੋਨ ਕੱਟ ਦਿੱਤਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਇਹ ਗੱਲ ਮੈਂ ਹੁਣ ਤੱਕ ਰਾਜ ਤੋਂ ਲੁਕੋ ਕੇ ਰੱਖੀ ਸੀ। ਉਹ ਮੇਰੀ ਜ਼ਿੰਦਗੀ ਬਰਬਾਦ ਕਰ ਦੇਵੇਗਾ ਤੇ ਤਲਾਕ ਲੈ ਲਵੇਗਾ। ਮੈਂ ਚਿੰਤਿਤ ਰਹੀ। ਮੈਨੂੰ ਕੋਈ ਪਤਾ ਨਹੀਂ ਸੀ ਕਿ ਉਹ ਆਦਮੀ ਕੌਣ ਸੀ। ਮੈਂ ਆਪਣੇ ਮਨ ਵਿੱਚ ਆਪਣੇ ਅਤੀਤ ਨੂੰ ਦੇਖ ਲਿਆ ਸੀ, ਪਰ ਮੈਨੂੰ ਕੋਈ ਅਜਿਹਾ ਲੜਕਾ ਯਾਦ ਨਹੀਂ ਸੀ ਜੋ ਮੇਰੀ ਜ਼ਿੰਦਗੀ ਨੂੰ ਬਰਬਾਦ ਕਰ ਰਿਹਾ ਸੀ। ਉਸ ਤੋਂ ਬਾਅਦ ਉਸ ਲੜਕੇ ਨੇ ਮੈਨੂੰ ਕੁਝ ਤਸਵੀਰਾਂ ਦਿਖਾਈਆਂ ਜੋ ਸ਼ਾਇਦ ਉਸ ਨੇ ਸਾਡੇ ਵਿਆਹ ਦੀ ਪਹਿਲੀ ਰਾਤ ਲੈਤੀਆਂ ਸੀ। ਜਦੋਂ ਮੈਂ ਉਸ ਦੇ ਮੋਢੇ ਤੇ ਸਿਰ ਰੱਖ ਕੇ ਗੂੜ੍ਹੀ ਨੀਂਦ ਵਿੱਚ ਸੋ ਰਹੀ ਸੀ, ਉਸ ਨੇ ਆਪਣਾ ਚਿਹਰਾ ਨੰਗਾ ਕੀਤਾ ਹੋਇਆ ਸੀ ਅਤੇ ਮੈਂ ਉਸ ਨੂੰ ਦੇਖ ਕੇ ਪੂਰੀ ਤਰ੍ਹਾਂ ਹੈਰਾਨ ਰਹਿ ਗਈ। ਮੈਂ ਇਹ ਸਵਾਲ ਕਈ ਵਾਰ ਦੁਹਰਾਇਆ ਸੀ ਕਿ ਤੁਸੀਂ ਕੌਣ ਹੋ? ਮੇਰੀ ਜ਼ਿੰਦਗੀ ਕਿਉਂ ਬਰਬਾਦ ਕਰ ਰਹੇ ਹੋ? ਪਰ ਜਵਾਬ ਵਿੱਚ ਉਹ ਹੱਸਣ ਲੱਗ ਪੈਂਦਾ ਸੀ। ਰਾਤ ਨੂੰ ਜਦੋਂ ਹੀ ਰਾਜ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਸੀ ਤਾਂ ਮੈਂ ਉਸ ਨੂੰ ਕਿਸੇ ਨਾ ਕਿਸੇ ਬਹਾਨੇ ਆਪਣੇ ਆਪ ਤੋਂ ਦੂਰ ਕਰ ਦਿੰਦੀ ਸੀ। ਪਰ ਜ਼ਾਹਿਰ ਹੈ ਕਿ ਉਹ ਮੇਰਾ ਪਤੀ ਹੈ, ਉਹ ਕਿੰਨਾ ਕੁ ਚਿਰ ਮੇਰੇ ਤੋਂ ਦੂਰ ਰਹਿ ਸਕਦਾ ਹੈ। ਮੇਰੇ ਅੰਦਰ ਇਹ ਡਰ ਹਮੇਸ਼ਾ ਬਣਿਆ ਰਹਿੰਦਾ ਸੀ, ਜੇ ਰਾਜ ਮੇਰੇ ਨੇੜੇ ਆ ਗਿਆ ਅਤੇ ਜੇ ਉਸ ਨੂੰ ਮੇਰੀ ਪਹਿਲੀ ਰਾਤ ਦੀ ਸੱਚਾਈ ਦਾ ਪਤਾ ਲੱਗ ਗਿਆ ਤਾਂ ਉਹ ਮੈਨੂੰ ਤਲਾਕ ਦੇ ਦੇਵੇਗਾ, ਅਤੇ ਦੂਜਾ ਡਰ ਸੀ ਕਿ ਜੇਕਰ ਉਸ ਲੜਕੇ ਨੂੰ ਪਤਾ ਲੱਗ ਗਿਆ ਤਾਂ ਉਹ ਰਾਜ ਨੂੰ ਮੇਰੇ ਬਾਰੇ ਝੂਠੀ ਖਬਰ ਦੇ ਕੇ ਮੇਰਾ ਘਰ ਬਰਬਾਦ ਕਰ ਦੇਵੇਗਾ। ਔਰਤ ਲਈ ਉਸ ਦਾ ਘਰ ਬਹੁਤ ਮਹੱਤਵਪੂਰਨ ਹੁੰਦਾ ਹੈ ਅਤੇ ਇਸ ਤੋਂ ਵੀ ਵੱਧ ਉਸ ਲਈ ਉਸ ਦੀ ਇੱਜ਼ਤ ਹੁੰਦੀ ਹੈ। ਜੇ ਉਹ ਮੁੰਡਾ ਇੱਦਾਂ ਦੀਆਂ ਗੱਲਾਂ ਫੈਲਾ ਕੇ ਮੇਰਾ ਘਰ ਬਰਬਾਦ ਕਰ ਦਿੰਦਾ ਤਾਂ ਮੇਰੀ ਇੱਜ਼ਤ ਵੀ ਨਿਲਾਮ ਹੋ ਜਾਂਦੀ, ਅਤੇ ਫਿਰ ਕੋਈ ਵੀ ਔਰਤ ਵਿਆਹ ਤੋਂ ਪਹਿਲਾਂ ਤਲਾਕ ਨਹੀਂ ਲੈਣਾ ਚਾਹੁੰਦੀ। ਮੈਂ ਬਹੁਤ ਪਰੇਸ਼ਾਨ ਸੀ, ਮੇਰਾ ਦਿਲ ਡਰਦਾ ਰਹਿੰਦਾ ਸੀ। ਇੱਕ ਵਾਰ ਅਜਿਹਾ ਹੋਇਆ ਕਿ ਮੇਰੇ ਕੋਲ ਮੇਰੀ ਨਣਦ ਰੀਮਾ ਆਈ। ਉਸ ਦੇ ਆਪਣੇ ਇੱਕ ਦੋਸਤ ਨਾਲ ਉਸ ਦੀ ਮੰਗਣੀ ਹੋ ਗਈ ਸੀ। ਦੋਵੇਂ ਇੱਕੋ ਕਾਲਜ ਵਿੱਚ ਪੜ੍ਹਦੇ ਸੀ। ਇੱਕ ਵਾਰ ਉਹ ਸਾਡੇ ਘਰ ਆਇਆ। ਮੇਰੀ ਸੱਸ ਨੇ ਮੈਨੂੰ ਸਵੇਰ ਤੋਂ ਹੀ ਦੱਸਿਆ ਸੀ ਕਿ ਰੀਮਾ ਦਾ ਮੰਗੇਤਰ ਸਾਡੇ ਨਾਲ ਰਾਤ ਦੇ ਖਾਣੇ 'ਤੇ ਆਵੇਗਾ। ਇਸ ਲਈ ਮੈਂ ਖਾਣੇ ਦੀ ਸਾਰੀ ਤਿਆਰੀ ਕਰ ਲਈ ਸੀ ਅਤੇ ਰਾਤ ਨੂੰ ਜਦੋਂ ਰੀਮਾ ਦਾ ਮੰਗੇਤਰ ਘਰ ਆਇਆ ਤਾਂ ਮੈਂ ਰਸੋਈ ਵਿੱਚ ਰੁੱਝੀ ਹੋਈ ਸੀ। ਰੀਮਾ ਵੀ ਖਾਣਾ ਬਣਾਉਣ ਵਿੱਚ ਮੇਰੀ ਮਦਦ ਕਰ ਰਹੀ ਸੀ। ਜਦੋਂ ਸਭ ਕੁਝ ਤਿਆਰ ਹੋ ਗਿਆ ਤਾਂ ਰੀਮਾ ਕਹਿਣ ਲੱਗੀ, ਭਾਬੀ ਜੀ, ਤੁਸੀਂ ਉਹਨਾਂ ਲੋਕਾਂ ਦੇ ਸਾਹਮਣੇ ਇਹ ਨਾ ਦੱਸੋ ਕਿ ਤੁਸੀਂ ਖਾਣਾ ਤਿਆਰ ਕੀਤਾ ਹੈ, ਸਿਰਫ ਇਹ ਕਹਿਣਾ ਕਿ ਮੈਂ ਇਸ ਨੂੰ ਬਣਾਇਆ ਹੈ। ਉਹ ਹਰ ਵਾਰ ਮੇਰੇ ਖਾਣੇ ਵਿੱਚ ਕੋਈ ਨਾ ਕੋਈ ਕਮੀ ਕੱਢਦਾ ਰਹਿੰਦਾ ਹੈ। ਮੈਂ ਰੀਮਾ ਦੀ ਹਾਲਤ ਨੂੰ ਸਮਝ ਸਕਦੀ ਸੀ। ਹਰ ਕੁੜੀ ਦੀ ਇਹੀ ਇੱਛਾ ਹੁੰਦੀ ਹੈ ਕਿ ਉਸ ਦਾ ਪਤੀ ਉਸ ਨੇ ਜੋ ਬਣਾਇਆ ਹੈ ਉਸ ਦੀ ਤਾਰੀਫ ਕਰੇ। ਮੈਂ ਮੁਸਕਰਾ ਕੇ ਕਿਹਾ ਕਿ ਠੀਕ ਹੈ। ਉਹ ਮੇਰੀਆਂ ਗੱਲਾਂ ਤੇ ਖੁਸ਼ ਹੋ ਗਈ। ਜਿਵੇਂ ਹੀ ਮੈਂ ਖਾਣਾ ਮੇਜ਼ ਤੇ ਰੱਖਿਆ ਤਾਂ ਸਾਹਮਣੇ ਦੀਪ ਬੈਠਾ ਸੀ। ਮੈਂ ਉਸ ਨੂੰ ਨਮਸਕਾਰ ਕੀਤੀ ਤਾਂ ਉਸ ਨੇ ਸਿਰ ਹਿਲਾ ਦਿੱਤਾ, ਪਰ ਉਸ ਤੋਂ ਬਾਅਦ ਜੋ ਵੀ ਹੋਇਆ ਮੇਰਾ ਦਿਲ ਧੜਕਣਾ ਭੁੱਲ ਗਿਆ ਸੀ। ਜਾਣੀ ਕਿ ਟੇਬਲ ਤੇ ਸਾਰੇ ਬੈਠੇ ਸਨ। ਪਤਾ ਨਹੀਂ ਕਿਉਂ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਦੀਪ ਮੇਰੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖ ਰਿਹਾ ਹੋਵੇ। ਉਹ ਮੇਜ਼ ਤੇ ਬੈਠ ਗਿਆ ਅਤੇ ਭੋਜਨ ਦੀ ਪਹਿਲੀ ਬੁਰਕੀ ਲੈਂਦੇ ਹੋਏ ਉਸ ਨੇ ਕਿਹਾ ਕਿ ਇਹ ਬਹੁਤ ਸਵਾਦ ਹੈ, ਮੈਨੂੰ ਯਕੀਨ ਹੈ ਕਿ ਰੀਮਾ ਨੇ ਤਿਆਰ ਨਹੀਂ ਕੀਤਾ ਹੋਵੇਗਾ। ਪਰ ਰੀਮਾ ਨੇ ਕਿਹਾ ਕਿ ਇਹ ਮੈਂ ਤਿਆਰ ਕੀਤਾ, ਜੇ ਤੁਹਾਨੂੰ ਕੋਈ ਸ਼ੱਕ ਹੈ ਤਾਂ ਤੁਸੀਂ ਭਾਬੀ ਜੀ ਨੂੰ ਪੁੱਛੋ। ਮੈਂ ਖਾਣਾ ਖਾ ਰਹੀ ਸੀ, ਪਰ ਦੀਪ ਦੀ ਆਵਾਜ਼ ਸੁਣ ਕੇ ਮੇਰੀ ਬੁਰਕੀ ਮੇਰੇ ਹੱਥ ਵਿੱਚ ਹੀ ਰਹਿ ਗਈ। ਮੈਂ ਉਸ ਵੱਲ ਦੇਖਿਆ, ਉਸ ਦੀਆਂ ਅੱਖਾਂ ਵਿੱਚ ਜੋ ਕੁਝ ਮੈਂ ਦੇਖਿਆ ਉਹ ਮੇਰੀ ਜਾਨ ਲੈਣ ਲਈ ਕਾਫੀ ਸੀ। ਉਹ ਅਜੀਬ ਜਿਹੀ ਮੁਸਕਾਨ ਚਿਹਰੇ ਤੇ ਲੈ ਕੇ ਮੇਰੇ ਵੱਲ ਹੀ ਦੇਖ ਰਿਹਾ ਸੀ। ਮੈਨੂੰ ਲੱਗਾ ਜਿਵੇਂ ਮੈਂ ਸਾਹ ਲੈਣਾ ਹੀ ਭੁੱਲ ਗਈ ਸੀ। ਉਹ ਆਵਾਜ਼ ਮੈਂ ਕਿਵੇਂ ਭੁੱਲ ਸਕਦੀ ਸੀ? ਦੀਪ ਦੀ ਆਵਾਜ਼ ਨੇ ਤਾਂ ਮੇਰੀ ਨੀਂਦ ਖਰਾਬ ਕਰ ਦਿੱਤੀ ਅਤੇ ਮੇਰੇ ਦਿਲ ਦੀ ਸ਼ਾਂਤੀ ਨੂੰ ਬਰਬਾਦ ਕਰ ਦਿੱਤਾ ਸੀ। ਦੀਪ ਕਹਿ ਰਿਹਾ ਸੀ ਕਿ ਖਾਣਾ ਇੰਨਾ ਸਵਾਦ ਹੈ ਕਿ ਮੇਰਾ ਮਨ ਕਰ ਰਿਹਾ ਹੈ ਕਿ ਜਿਸ ਨੇ ਪਕਾਇਆ ਹੈ, ਪਕਾਉਣ ਵਾਲੇ ਦੇ ਮੈਂ ਹੱਥ ਚੁੰਮ ਲਵਾਂ। ਉਹ ਲਗਾਤਾਰ ਮੇਰੇ ਵੱਲ ਹੀ ਦੇਖ ਰਿਹਾ ਸੀ ਅਤੇ ਗੱਲਾਂ ਕਰ ਰਿਹਾ ਸੀ ਅਤੇ ਜਿਸ ਤਰੀਕੇ ਨਾਲ ਉਸ ਨੇ ਪਹਿਲਾਂ ਗੱਲ ਕੀਤੀ ਸੀ। ਮੇਰੀ ਸੱਸ ਉਸ ਦੇ ਬਰਾਬਰ ਹੀ ਬੈਠੀ ਸੀ। ਉਸ ਨੇ ਉਸ ਦੀ ਕਮਰ ਤੇ ਥਾਪੀ ਮਾਰੀ ਅਤੇ ਕਿਹਾ, ਸ਼ਰਮ ਕਰੋ। ਮੈਨੂੰ ਉਸ ਦੇ ਹੱਸਣ ਦਾ ਅਤੇ ਕਹਿਣ ਦਾ ਤਰੀਕਾ ਬਿਲਕੁਲ ਵੀ ਪਸੰਦ ਨਹੀਂ ਸੀ। ਮੇਰੇ ਕੰਨ ਧੋਖਾ ਨਹੀਂ ਖਾ ਸਕਦੇ ਸੀ। ਇਹ ਉਹੀ ਬੰਦਾ ਸੀ ਜਿਸ ਨੇ ਮੈਨੂੰ ਬਰਬਾਦ ਕਰ ਦਿੱਤਾ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੀ ਨਣਦ ਦਾ ਹੋਣ ਵਾਲਾ ਪਤੀ ਮੇਰੇ ਨਾਲ ਇੰਨੀ ਵੱਡੀ ਗੜਬੜੀ ਕਰ ਸਕਦਾ ਹੈ। ਮੈਂ ਅੱਜ ਤੱਕ ਉਸ ਨੂੰ ਪਹਿਲਾਂ ਕਦੇ ਨਹੀਂ ਦੇਖਿਆ ਸੀ। ਮੈਂ ਉਸ ਨੂੰ ਜਾਣਦੀ ਵੀ ਨਹੀਂ ਸੀ। ਫਿਰ ਉਸ ਨੇ ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ? ਖਾਣਾ ਅੱਧ ਵਿਚਾਲੇ ਛੱਡ ਕੇ ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਈ। ਕੁਝ ਦੇਰ ਬਾਅਦ ਮੇਰੇ ਮੋਬਾਈਲ ਤੇ ਮੈਸੇਜ ਆਇਆ ਕਿ ਕੱਲ੍ਹ ਦੁਪਹਿਰ ਨੂੰ ਹੋਟਲ ਦੇ ਕਮਰੇ ਵਿੱਚ ਪਹੁੰਚ ਜਾਵੋ, ਨਹੀਂ ਤਾਂ ਮੈਂ ਤੇਰਾ ਰਾਜ਼ ਸਾਰਿਆਂ ਨੂੰ ਦੱਸ ਦਿਆਂਗਾ। ਮੈਂ ਆਪਣਾ ਮੋਬਾਈਲ ਬੰਦ ਕਰ ਦਿੱਤਾ ਤੇ ਆਪਣਾ ਸਿਰ ਆਪਣੇ ਦੋਹੀਂ ਹੱਥਾਂ ਨਾਲ ਫੜ ਲਿਆ। ਮੈਂ ਇਹ ਪਾਪ ਨਹੀਂ ਕਰ ਸਕਦੀ ਸੀ, ਪਰ ਜੇ ਮੈਂ ਸੱਚ ਕਿਹਾ ਤਾਂ ਕੋਈ ਵੀ ਮੇਰੇ ਤੇ ਵਿਸ਼ਵਾਸ ਨਹੀਂ ਕਰੇਗਾ। ਇਸ ਸਮੇਂ ਮੈਂ ਬਹੁਤ ਪਰੇਸ਼ਾਨ ਸੀ ਕਿ ਮੈਨੂੰ ਹੋਟਲ ਦੇ ਕਮਰੇ ਵਿੱਚ ਜਾਣਾ ਚਾਹੀਦਾ ਹੈ ਜਾਂ ਨਹੀਂ। ਰਾਤ ਨੂੰ ਜਦੋਂ ਰਾਜ ਮੇਰੇ ਕਮਰੇ ਵਿੱਚ ਆਇਆ ਤਾਂ ਉਸ ਦਾ ਅੰਦਾਜ਼ਾ ਬਦਲ ਚੁੱਕਾ ਸੀ। ਉਸ ਦੀਆਂ ਅੱਖਾਂ ਨਸ਼ੇ ਨਾਲ ਭਰੀਆਂ ਹੋਈਆਂ ਸਨ। ਉਹ ਮੇਰੇ ਬਹੁਤ ਨੇੜੇ ਆ ਗਿਆ। ਉਸ ਨੇ ਮੇਰੇ ਹੱਥ ਨੂੰ ਫੜ ਲਿਆ ਤੇ ਕਿਹਾ, ਮੈਂ ਹੁਣ ਤੁਹਾਡੇ ਤੋਂ ਹੋਰ ਦੂਰ ਨਹੀਂ ਰਹਿ ਸਕਦਾ। ਤੂੰ ਮੇਰੇ ਤੋਂ ਕਿਉਂ ਭੱਜਦੀ ਐਂ? ਮੈਂ ਉਸ ਨੂੰ ਆਪਣੇ ਹੱਥਾਂ ਨਾਲ ਦੂਰ ਕਰ ਦਿੱਤਾ। ਉਹ ਮੇਰੀ ਇਸ ਹਰਕਤ ਤੇ ਹੈਰਾਨ ਸੀ। ਉਸ ਨੇ ਕਿਹਾ, ਤੂੰ ਮੇਰੇ ਤੋਂ ਕਿਉਂ ਭੱਜਦੀ ਐਂ? ਠੀਕ ਹੈ, ਵਿਆਹ ਵਾਲੀ ਰਾਤ ਮੈਂ ਆਪਣੀ ਮਾਂ ਦੇ ਨਾਲ ਹਸਪਤਾਲ ਗਿਆ ਸੀ, ਇਸ ਲਈ ਸਾਨੂੰ ਇਹ ਗੱਲ ਦਾ ਪਤਾ ਨਹੀਂ ਸੀ, ਪਰ ਤੁਸੀਂ ਮੈਨੂੰ ਇਸ ਗੱਲ ਦੀ ਸਜ਼ਾ ਕਦੋਂ ਤੱਕ ਦਿਓਗੇ? ਮੈਂ ਚੁੱਪ ਸੀ। ਜੇ ਮੈਂ ਜਵਾਬ ਦਿੱਤਾ ਹੁੰਦਾ ਕਿ ਮੈਨੂੰ ਨਹੀਂ ਪਤਾ ਕਿ ਮੈਂ ਕਿਸ ਕਿਸਮ ਦੀ ਮੁਸੀਬਤ ਵਿੱਚ ਹਾਂ, ਤਾਂ ਉਹ ਮੇਰੇ ਤੇ ਵਿਸ਼ਵਾਸ ਕਰੇਗਾ ਜਾਂ ਨਹੀਂ? ਮੈਂ ਕਿਹਾ, ਰਾਜ, ਤੂੰ ਮੈਨੂੰ ਕਿੰਨਾ ਪਿਆਰ ਕਰਦਾ ਹੈ? ਮੇਰੇ ਸਵਾਲ ਤੇ ਉਹ ਮੇਰੇ ਵੱਲ ਧਿਆਨ ਨਾਲ ਦੇਖਣ ਲੱਗਾ ਅਤੇ ਪੁੱਛਣ ਲੱਗਾ ਕਿ ਇਸ ਦਾ ਕੀ ਮਤਲਬ ਹੈ? ਮੈਂ ਤੈਨੂੰ ਕਦੋਂ ਪਿਆਰ ਕੀਤਾ ਹੈ? ਤੁਸੀਂ ਮੈਨੂੰ ਮੌਕਾ ਹੀ ਨਹੀਂ ਦਿੱਤਾ। ਉਹ ਮੇਰੇ ਬਹੁਤ ਨੇੜੇ ਆ ਗਿਆ ਅਤੇ ਮੇਰੇ ਕੰਨਾਂ ਵਿੱਚ ਘੁਸਰ-ਮੁਸਰ ਕਰਨ ਲੱਗਾ। ਉਹ ਸ਼ਾਇਦ ਸ਼ਰਾਬ ਦੇ ਨਸ਼ੇ ਵਿੱਚ ਸੀ, ਪਰ ਮੈਂ ਬਹੁਤ ਸ਼ਾਂਤ ਸੀ। ਮੈਂ ਕਿਹਾ ਵੀ ਦੀਪ, ਤੁਹਾਨੂੰ ਕਿਵੇਂ ਲੱਗਦਾ ਹੈ? ਮੇਰੇ ਸਵਾਲ ਤੇ ਉਸ ਨੇ ਕਿਹਾ, ਇਹ ਦੀਪ ਸਾਡੇ ਵਿਚਕਾਰ ਕਿੱਥੋਂ ਆ ਗਿਆ? ਮੈਂ ਕਿਹਾ, ਇਹ ਦੱਸੋ ਇਹ ਕਿਹੋ ਜਿਹਾ ਮੁੰਡਾ ਹੈ? ਰਾਜ ਕਹਿਣ ਲੱਗਾ ਕਿ ਇਹ ਚੰਗਾ ਹੈ ਅਤੇ ਰੀਮਾ ਦਾ ਦੋਸਤ ਹੈ। ਰੀਮਾ ਅਤੇ ਮੈਂ ਇੱਕੋ ਜਮਾਤ ਵਿੱਚ ਪੜ੍ਹਦੇ ਸੀ, ਕਿਉਂਕਿ ਅਸੀਂ ਜੁੜਵਾ ਸੀ ਅਤੇ ਦੀਪ ਵੀ ਸਾਡੇ ਨਾਲ ਇੱਕੋ ਜਮਾਤ ਵਿੱਚ ਹੀ ਪੜ੍ਹਦਾ ਸੀ। ਅਸੀਂ ਆਪਸ ਵਿੱਚ ਬਹੁਤ ਚੰਗੇ ਦੋਸਤ ਸੀ। ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਹੈ।
ਹਾਂ, ਪਰ ਉਹ ਚਰਿੱਤਰਹੀਣ ਕਿਸਮ ਦਾ ਮੁੰਡਾ ਹੈ। ਅੱਜ ਕੱਲ੍ਹ ਦੇ ਮੁੰਡੇ ਇਸ ਤਰ੍ਹਾਂ ਦੇ ਹੀ ਹੁੰਦੇ ਹਨ। ਵਿਆਹ ਤੋਂ ਬਾਅਦ ਆਪਣੇ ਆਪ ਸੁਧਰ ਜਾਵੇਗਾ। ਮੈਂ ਕਿਹਾ ਕਿ ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਹੈ। ਮੇਰੀ ਗੱਲ ਸੁਣ ਕੇ ਰਾਜ ਦਾ ਮੱਥਾ ਤਣਕ ਗਿਆ। ਉਸ ਨੇ ਕਿਹਾ, ਮਾਂ ਦੇ ਸਾਹਮਣੇ ਕੁਝ ਨਾ ਕਹੋ। ਮਾਂ ਦੀਪ ਨੂੰ ਬਹੁਤ ਪਿਆਰ ਕਰਦੀ ਹੈ ਅਤੇ ਉਸ ਨੂੰ ਆਪਣਾ ਜਵਾਈ ਮੰਨਦੀ ਹੈ। ਮੰਮੀ ਉਸ ਨੂੰ ਬਹੁਤ ਪਿਆਰ ਕਰਦੀ ਹੈ। ਮੈਂ ਰਾਜ ਦੇ ਨਾਲ ਗੱਲ ਕਰਨ ਲਈ ਆਪਣੀ ਸਾਰੀ ਹਿੰਮਤ ਇਕੱਠੀ ਕਰ ਰਹੀ ਸੀ, ਪਰ ਮੈਂ ਚੁੱਪ ਰਹੀ। ਅਗਲੇ ਦਿਨ ਜਦੋਂ ਮੈਂ ਹੋਟਲ ਗਈ ਤਾਂ ਦੀਪ ਕਮਰੇ ਵਿੱਚ ਪਹਿਲਾਂ ਹੀ ਮੌਜੂਦ ਸੀ। ਮੈਨੂੰ ਦੇਖ ਕੇ ਬੋਲਿਆ, ਦੇਖ ਲੈ, ਆਖਰ ਤੂੰ ਆ ਹੀ ਗਈ ਨਾ। ਮੈਨੂੰ ਪਤਾ ਸੀ ਤੂੰ ਆਉਣਾ ਹੀ ਸੀ। ਮੈਂ ਰੋਣ ਲੱਗ ਪਈ। ਮੈਂ ਕਿਹਾ, ਮੈਂ ਤੇਰਾ ਕੀ ਨੁਕਸਾਨ ਕੀਤਾ ਹੈ? ਤੂੰ ਇਹ ਸਭ ਮੇਰੇ ਨਾਲ ਕੀਤਾ। ਦੀਪ ਨੇ ਕਿਹਾ ਕਿ ਜਦੋਂ ਮੈਂ ਤੁਹਾਨੂੰ ਪਹਿਲੀ ਵਾਰ ਦੁਲਹਨ ਦੇ ਰੂਪ ਵਿੱਚ ਦੇਖਿਆ ਸੀ ਤਾਂ ਮੈਂ ਤੁਹਾਨੂੰ ਦੇਖਦਾ ਹੀ ਰਹਿ ਗਿਆ। ਹੁਣ ਮੇਰਾ ਦਿਲ ਤੇਰੇ ਤੇ ਆ ਗਿਆ ਹੈ। ਇਸ ਲਈ ਮੈਂ ਰੀਮਾ ਦੀ ਮਾਂ ਦੇ ਖਾਣੇ ਵਿੱਚ ਕੁਝ ਮਿਲਾ ਦਿੱਤਾ, ਜਿਸ ਨਾਲ ਉਸ ਦਾ ਬੀ ਪੀ ਵੱਧ ਗਿਆ। ਮਜਬੂਰੀ ਵਿੱਚ ਰਾਜ ਨੂੰ ਉਸ ਦੇ ਨਾਲ ਹਸਪਤਾਲ ਜਾਣਾ ਪਿਆ ਅਤੇ ਫਿਰ ਮੈਂ ਮੀਨਸ ਵਿੱਚ ਬੰਦ ਕਰਕੇ ਤੁਹਾਡੇ ਕਮਰੇ ਵਿੱਚ ਆ ਗਿਆ। ਰੀਮਾ ਦੀਆਂ ਨਜ਼ਰਾਂ 'ਚ ਮੈਂ ਘਰ ਛੱਡ ਦਿੱਤਾ ਸੀ। ਇਹ ਬਿਲਕੁਲ ਸੰਭਵ ਨਹੀਂ ਹੈ ਕਿ ਮੈਂ ਪਸੰਦ ਕਰਨ ਵਾਲੀ ਚੀਜ਼ ਨੂੰ ਛੱਡ ਦੇਵਾਂ। ਉਹ ਆਪਣੀ ਹਰ ਗੱਲ ਮੰਨ ਰਿਹਾ ਸੀ। ਮੈਂ ਮੁਸਕਰਾਈ ਅਤੇ ਉਸ ਵੱਲ ਦੇਖਿਆ ਤੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ। ਰਾਜ ਬਾਹਰ ਖੜ੍ਹਾ ਸੀ। ਮੈਂ ਅੱਜ ਰਾਜ ਨੂੰ ਆਪਣੇ ਨਾਲ ਲੈ ਕੇ ਆਈ ਸੀ ਤਾਂ ਜੋ ਸੱਚਾਈ ਜਾਣ ਸਕੇ। ਮੈਂ ਫੈਸਲਾ ਕਰ ਲਿਆ ਸੀ ਕਿ ਮੇਰੇ ਨਾਲ ਜੋ ਮਰਜ਼ੀ ਹੋ ਜਾਵੇ, ਭਾਵੇਂ ਰਾਜ ਮੈਨੂੰ ਤਲਾਕ ਦੇ ਦੇਵੇ, ਮੈਂ ਦੀਪ ਨੂੰ ਉਸ ਦੇ ਇਰਾਦਿਆਂ ਵਿੱਚ ਕਾਮਯਾਬ ਨਹੀਂ ਹੋਣ ਦਿਆਂਗੀ। ਇੱਥੇ ਉਹ ਮੈਨੂੰ ਬਲੈਕਮੇਲ ਕਰਕੇ ਮੇਰੇ ਨਾਲ ਗਲਤ ਕੰਮ ਕਰਦਾ ਸੀ। ਦੂਜੇ ਪਾਸੇ ਉਹ ਦੀਦੀ ਨਾਲ ਵੀ ਧੋਖਾ ਕਰ ਰਿਹਾ ਸੀ। ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਮੈਂ ਰੀਮਾ ਦੀ ਜ਼ਿੰਦਗੀ ਬਰਬਾਦ ਨਹੀਂ ਕਰਨਾ ਚਾਹੁੰਦੀ ਸੀ। ਉਸ ਸਮੇਂ ਰਾਜ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਰਹੀਆਂ ਸਨ। ਦੀਪ ਦਾ ਰੰਗ ਉੱਡ ਗਿਆ। ਰਾਜ ਨੇ ਵੀ ਦੀਪ ਨੂੰ ਬਹੁਤ ਕੁੱਟਿਆ ਅਤੇ ਰੀਮਾ ਦਾ ਉਸ ਨਾਲ ਰਿਸ਼ਤਾ ਵੀ ਤੋੜ ਦਿੱਤਾ ਅਤੇ ਦੀਪ ਦਾ ਮੋਬਾਈਲ ਵੀ ਖੋਹ ਲਿਆ। ਅਸੀਂ ਉਸ ਵਿੱਚੋਂ ਮੇਰੀਆਂ ਸਾਰੀਆਂ ਫੋਟੋਜ਼ ਡਿਲੀਟ ਕਰ ਦਿੱਤੀਆਂ। ਰਾਜ ਮੇਰੇ ਸਾਹਮਣੇ ਸ਼ਰਮਿੰਦਾ ਸੀ ਅਤੇ ਮੈਂ ਰੋ ਰਹੀ ਸੀ। ਰਾਜ ਨੇ ਕਿਹਾ, ਚਿੰਤਾ ਨਾ ਕਰੋ, ਤੁਹਾਡੀ ਘਟਨਾ ਦੀ ਖਬਰ ਘਰ ਤੋਂ ਬਾਹਰ ਨਹੀਂ ਜਾਵੇਗੀ। ਤੁਹਾਡੇ ਨਾਲ ਇਹ ਹਾਦਸਾ ਮੇਰੇ ਕਾਰਨ ਹੋਇਆ ਹੈ ਅਤੇ ਮੈਂ ਤੁਹਾਨੂੰ ਇਸ ਤਰ੍ਹਾਂ ਬੇਸਹਾਰਾ ਨਹੀਂ ਛੱਡਾਂਗਾ। ਰਾਜ ਨੇ ਮੈਨੂੰ ਦਿਲੋਂ ਸਵੀਕਾਰ ਕਰ ਲਿਆ ਸੀ। ਹਾਂ, ਘਰ ਆ ਕੇ ਮੈਂ ਰੀਮਾ ਨੂੰ ਪੂਰੀ ਸੱਚਾਈ ਜ਼ਰੂਰ ਦੱਸ ਦਿੱਤੀ ਕਿ ਦੀਪ ਨੇ ਮੇਰੇ ਨਾਲ ਕੀ ਕੀਤਾ ਸੀ। ਇਹ ਦੱਸਣਾ ਜ਼ਰੂਰੀ ਸੀ। ਮੈਂ ਰੀਮਾ ਨੂੰ ਸੱਚ ਨਾ ਦੱਸਿਆ ਹੁੰਦਾ ਤਾਂ ਰੀਮਾ ਦੀਪ ਨੂੰ ਆਪਣੇ ਦਿਲ ਵਿੱਚੋਂ ਨਹੀਂ ਕੱਢ ਸਕਦੀ ਸੀ। ਦੀਪ ਦੀ ਸੱਚਾਈ ਜਾਣ ਕੇ ਰੀਮਾ ਬਹੁਤ ਰੋਈ। ਉਸ ਦਾ ਦਿਲ ਟੁੱਟ ਗਿਆ ਸੀ, ਪਰ ਘੱਟੋ-ਘੱਟ ਉਸ ਨੂੰ ਰਾਹਤ ਮਿਲੀ ਸੀ ਕਿ ਰੀਮਾ ਨੇ ਆਪਣੇ ਆਪ ਨੂੰ ਇੱਕ ਗਲਤ ਵਿਅਕਤੀ ਤੋਂ ਬਚਾਇਆ। ਰਾਜ ਨੇ ਮੈਨੂੰ ਦਿਲੋਂ ਸਵੀਕਾਰ ਕਰ ਲਿਆ ਸੀ ਅਤੇ ਉਹ ਰਾਤ ਮੇਰੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਰਾਤ ਸੀ ਜੋ ਮੈਂ ਆਪਣੇ ਪਤੀ ਨਾਲ ਬਿਤਾਈ। ਮੇਰਾ ਪਤੀ ਮੈਨੂੰ ਸੱਚਮੁੱਚ ਪਿਆਰ ਕਰਦਾ ਸੀ।
ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ। ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ।